ਜਿਵੇਂ-ਜਿਵੇਂ ਗਰਮੀ ਵੱਧ ਰਹੀ ਹੈ, ਲੋਕਾਂ ਦਾ ਜਿਊਣਾ ਮੁਸ਼ਕਲ ਹੁੰਦਾ ਜਾ ਰਿਹਾ ਹੈ। ਪਿਛਲੇ ਕੁਝ ਦਿਨਾਂ ਤੋਂ ਦਿਨ ਦਾ ਤਾਪਮਾਨ ਬਹੁਤ ਤੇਜ਼ੀ ਨਾਲ ਵਧਿਆ ਹੈ। ਇਸ ਤੋਂ ਇਲਾਵਾ ਰਾਤ ਦੇ ਸਮੇਂ ਵੀ ਤਾਪਮਾਨ 'ਚ ਵਾਧਾ ਦਰਜ ਕੀਤਾ ਗਿਆ ਹੈ। ਇਸ ਕੜਾਕੇ ਦੀ ਗਰਮੀ ਦੇ ਵਿਚਕਾਰ ਕੁਝ ਲੋਕ ਠੰਡਾ ਜੂਸ ਪੀ ਕੇ ਗਰਮੀ ਤੋਂ ਰਾਹਤ ਪਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਲੋਕਾਂ ਨੇ ਰੁੱਖਾਂ ਦੀ ਕਟਾਈ ਤੇ ਪਾਬੰਦੀ ਲਗਾਉਣ ਅਤੇ ਸਾਰਿਆਂ ਨੂੰ ਵੱਧ ਤੋਂ ਵੱਧ ਰੁੱਖ ਲਗਾਉਣ ਦੀ ਅਪੀਲ ਕੀਤੀ ਹੈ।
ਗਰਮੀ ਦਿਨੋਂ ਦਿਨ ਵਧ ਰਹੀ ਹੈ ਤੇ ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਆਪਣੇ ਬਾਹਰ ਨਿਕਲੋ ਤੇ ਸਕਾਰਫ ਜਾਂ ਅੰਬਰੇਲਾ ਲੈ ਕੇ ਨਿਕਲੋ ਤੇ ਹਾਈਡਰੇਟ ਰਹੋ, ਪਾਣੀ ਪੀਓ, ਨਿੰਬੂ ਪਾਣੀ ਪੀਓ, ਸ਼ੂਗਰ ਕੇਨ ਰਸ ਪੀਓ ਤੇ ਆਪਣਾ ਬਾਹਰ ਨਿਕਲਦੇ ਹੋ ਤਾਂ ਸੇਫ ਹੋ ਕੇ ਨਿਕਲੋ ਤਾਂ ਕਿ ਤੁਹਾਡਾ ਸਰੀਰ ਹੈ ਜਿਹੜਾ ਸਹੀ ਰਹੇ। ਅਸੀਂ ਤਾਂ ਬਚਣ ਵਾਸਤੇ ਅ, ਗੰਨੇ ਦਾ ਰਸ ਪੀ ਰਹੇ ਹਾਂ, ਹੁਣ ਸ਼ਿਕੰਜੀ ਪੀਤੀ ਹੈ ਤੇ ਸਰ ਤੇ ਸਾਡੇ ਸਾਫਾ ਲਿੱਤਾ ਹੋਇਆ ਤਾਂ ਕਿ ਤੁਹਾਨੂੰ ਸਭ ਧੁੱਪ ਥੋੜੀ ਲੱਗੇ।
ਕਿੰਨੀ ਕੋਈ ਪਰੇਸ਼ਾਨੀ ਹੋ ਰਹੀ ਹੈ ਮੌਸਮ ਜਿਹਦੇ ਦਿਨ
ਪਰੇਸ਼ਾਨੀ ਤਾਂ ਅਸੀਂ ਕਾਲਜ ਵਾਲੇ ਸਟੂਡੈਂਟ ਆ, ਮਾੜੀ ਮੋਟੀ ਪਰੇਸ਼ਾਨੀ ਸਾਨੂੰ ਹੋ ਰਹੀ ਹੈ। ਹੁਣ ਸਾਡਾ ਪੇਪਰ ਚੱਲੇਗਾ ਡੇਢ ਦੋ ਵਜੇ ਤੇ ਹੁਣ ਘਰੋਂ ਚੱਲੇ ਆ, ਇੱਥੇ ਆਏ ਆ ਤੇ ਗਰਮੀ ਤਾਂ ਲੱਗ ਰਹੀ ਹੈ ਮਾੜੀ ਮੋਟੀ। ਕਹਿਣਾ ਚਾਹੀਦਾ ਬਿਨਾਂ ਮਜਬੂਰੀ ਬਾਹਰ ਨਾ ਘੁੰਮੋ, ਕੋਈ ਫਾਇਦਾ ਨਹੀਂਗਾ, ਮੁੜ ਕੇ ਬਿਮਾਰ ਹੋਵੋਗੇ ਤੇ ਫਿਰ ਡਾਕਟਰਾਂ ਕੋਲ ਭੱਜੋਗੇ।
ਅਹ ਪਤਾ ਚੱਲ ਰਿਹਾ ਵੀ ਕਿੰਨੇ ਕੁ ਡਿਗਰੀ ਤਾਪਮਾਨ ਇਸ ਟਾਈਮ ਹੋ ਗਿਆ ਹੈ?
ਹੋਵੇਗਾ ਕੋਈ ਪੰਤਾਲੀ ਸੰਤਾਲੀ ਡਿਗਰੀ ਮੇਰੇ ਹਿਸਾਬ ਨਾਲ। ਅੱਗੇ ਮੌਸਮ ਵਾਲੇ ਕਹਿੰਦੇ ਆ ਕਿ ਮਾੜਾ ਮੋਟਾ ਤੇਜ਼ ਹੀ ਹੋਵੇਗਾ ਤਾਪਮਾਨ ਦਾ, ਪੰਜਾਹ ਦੇ ਨੇੜੇ ਤੇੜੇ ਜਾਵੇਗਾ। ਤੇ ਲੋਕਾਂ ਨੂੰ ਆਹੀ ਅਵੇਅਰਨੈਸ ਹੈ, ਜੇ ਬਾਹਰ ਨਿਕਲੋ ਜ਼ਰੂਰੀ ਕੰਮ ਹੈ ਤਾਂ ਬਾਹਰ ਨਿਕਲੋ, ਜੇ ਨਾ ਜ਼ਰੂਰੀ ਕੰਮ ਤੇ ਆਪਦੇ ਘਰੇ ਰਹੋ। ਜੇ ਬਾਹਰ ਨਿਕਲ ਰਹੇ ਹੋ ਤੇ ਆਪਦੀ ਬੋਡੀ ਨੂੰ ਪੂਰਾ ਹਾਈਡਰੇਟ ਰੱਖੋ।
ਲੋਕਾਂ ਨੂੰ ਚਾਹੀਦਾ ਰੁੱਖ ਵੀ ਲਗਾਉਣੇ ਚਾਹੀਦੇ ਆ।
ਹਾਂ, ਲਗਾਉਣੇ ਚਾਹੀਦੇ ਰੁੱਖ। ਦਿਨੋਂ ਦਿਨ ਸਾਡੇ ਸਾਰੇ ਰੁੱਖ ਪੱਟੇ ਜਾਂਦੇ ਆਸੇ ਪਾਸਿਓਂ, ਨਵੀਆਂ ਸੜਕਾਂ ਬਣੀਆਂ ਜਾਂਦੀਆਂ ਤੇ ਜਿੰਨੇ ਵੀ ਰੁੱਖ ਹੈਗੇ ਆਸੇ ਪਾਸੇ ਉਹ ਸਾਰੇ ਪੱਟੇ ਜਾਂਦੇ, ਤਾਂ ਹੀ ਗਰਮੀ ਜ਼ਿਆਦਾ ਵੱਧ ਰਹੀ। ਰੁੱਖ ਵੀ ਲਗਾਓ, ਆਪਦਾ ਆਸੇ ਪਾਸੇ ਵੇਖੋ। ਸਰਕਾਰ ਨੂੰ ਬਹੁਤ ਜ਼ਿਆਦਾ ਚਾਹੀਦਾ, ਸਰਕਾਰ ਕਰੇ ਕੁਛ ਗਰਮੀ ਵਾਸਤੇ। ਰੁੱਖ ਪੱਟੀ ਜਾਂਦੇ ਆ, ਲਗਾਉਂਦੇ ਨਹੀਂ।
ਠੀਕ ਹੈ, ਇਹ ਵੀ ਵੱਡਾ ਕਾਰਨ ਹੋ ਸਕਦਾ ਗਰਮੀ ਦਾ।
ਹਾਂ, ਇਹ ਵੀ ਬਹੁਤ ਵੱਡਾ ਕਾਰਨ ਹੈ।